ਦੋਸਤੋ, ਆਪਾਂ ਅੱਜ ਗੱਲ ਕਰਾਂਗੇ ਆਸ਼ਿਕਾਂ ਦੇ ਦਿਨ ਦੀ, ਜਾਣੀ ਕਿ valentine day ਦੀ। ਇਹ 14 ਫਰਵਰੀ ਨੂੰ ਹੀ ਕਿਉਂ ਮਨਾਇਆ ਜਾਂਦਾ ਅਤੇ ਕਾਹਤੋਂ ਮਨਾਇਆ ਜਾਂਦਾ ਹੈ ਅਤੇ ਇਸ ਦੇ ਪਿੱਛੇ ਦਾ ਜਿਹੜਾ ਇਤਿਹਾਸ ਕੀ ਹੈ, ਉਸ ਦੀ ਜਿਹੜੀ ਆਪਾਂ ਗੱਲ ਵੀਡੀਓ ਵਿੱਚ ਕਰਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਰ ਸਾਲ 14 ਫਰਵਰੀ ਆਉਂਦੀ ਹੈ, ਕੋਈ ਗੁਲਾਬ ਦਿੰਦਾ, ਕੋਈ ਦਿਲ, ਪਰ ਕੀ ਤੁਸੀਂ ਜਾਣਦੇ ਹੋ ਕਿ 14 ਫਰਵਰੀ ਅਸਲ ਵਿੱਚ ਕਿਉਂ ਮਨਾਈ ਜਾਂਦੀ ਹੈ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜਾਣਾਂਗੇ valentine day ਦਾ ਜਿਹੜਾ ਪੂਰਾ ਅਤੇ ਸੱਚਾ ਇਤਿਹਾਸ। ਅੱਜ ਤੋਂ ਲਗਭਗ 1700 ਸਾਲ ਪਹਿਲਾਂ ਰੋਮਨ ਸਾਮਰਾਜ ਵਿੱਚ ਇੱਕ ਪਾਦਰੀ ਰਹਿੰਦਾ ਸੀ, ਜਿਸ ਦਾ ਨਾਮ ਸੀ ਸੰਤ ਵੈਲਨਟਾਈਨ। ਉਸ ਸਮੇਂ ਰੋਮ ਦਾ ਜਿਹੜਾ ਬਾਦਸ਼ਾਹ ਸੀਗਾ, ਉੱਥੋਂ ਦਾ ਰਾਜਾ ਕਲਾਊਡਸ 2 ਸੀ। ਉਸ ਦਾ ਮੰਨਣਾ ਕਿ ਸ਼ਾਦੀਸ਼ੁਦਾ ਜਿਹੜੇ ਵਿਆਹੇ ਹੋਏ ਨੌਜਵਾਨ ਜਿਹੜੇ ਜੰਗ ਦੇ ਵਿੱਚ ਪੂਰਾ ਜਿਹੜਾ ਧਿਆਨ ਨਹੀਂ ਲਗਾਉਂਦੇ ਸੀ, ਇਸ ਲਈ ਉਸ ਨੇ ਨੌਜਵਾਨਾਂ ਦੀ ਜਿਹੜੇ ਵਿਆਹ 'ਤੇ ਪੂਰੀ ਪਾਬੰਦੀ ਲਗਾ ਦਿੱਤੀ। ਪਰ ਜਿਹੜਾ ਸੰਤ ਵੈਲਨਟਾਈਨ ਨੇ ਸੀ, ਉਸ ਨੇ ਕਿਹਾ ਜਿਹੜੇ ਪਿਆਰ 'ਤੇ ਪਾਬੰਦੀ ਨਹੀਂ ਲੱਗ ਸਕਦੀ। ਉਹ ਚੁੱਪਚਾਪ ਨੌਜਵਾਨਾਂ ਦੀਆਂ ਜੋੜਿਆਂ ਦੀ ਜਿਹੜੀ ਸ਼ਾਦੀ ਕਰਵਾਉਂਦਾ ਰਿਹਾ। ਜਦੋਂ ਬਾਦਸ਼ਾਹ ਨੂੰ ਪਤਾ ਲੱਗਾ ਤਾਂ ਸੰਤ ਜਿਹੜਾ ਵੈਲਨਟਾਈਨ ਨੂੰ ਜਿਹੜਾ ਜੇਲ੍ਹ 'ਚ ਪਾ ਦਿੱਤਾ, ਜਿਹੜਾ ਉੱਥੇ ਪਾਦਰੀ ਸੀਗਾ ਆਪਣਾ। ਕਹਿੰਦੇ ਹਨ ਕਿ ਜੇਲ੍ਹ ਵਿੱਚ ਉਸ ਦੀ ਜਿਹੜੀ ਦੋਸਤੀ ਆ ਜੇਲਰ ਦੀ ਧੀ ਨਾਲ ਹੋ ਗਈ। ਉਹ ਉਸ ਨੂੰ ਚਿੱਠੀਆਂ ਲਿਖਦਾ ਸੀ। ਫਾਂਸੀ ਤੋਂ ਪਹਿਲਾਂ ਉਸ ਨੇ ਇੱਕ ਚਿੱਠੀ ਲਿਖੀ ਸੀ, ਜਿਸ ਦੇ ਅਖੀਰ ਵਿੱਚ ਉਸ ਨੇ ਕਿਹਾ ਸੀ, "ਫਰੋਮ your Valentine." ਇਹੀ ਸ਼ਬਦ ਅੱਜ ਵੈਲਨਟਾਈਨ ਕਾਰਡ ਵਿੱਚ ਵਰਤੇ ਜਾਂਦੇ ਹਨ। 14 ਫਰਵਰੀ ਸੰਤ ਵੈਲਨਟਾਈਨ ਨੂੰ ਜਿਹੜੀ ਫਾਂਸੀ ਦਿੱਤੀ ਗਈ ਸੀ, ਪਰ ਉਸ ਦਾ ਪਿਆਰ ਜਿਹੜਾ ਅਮਰ ਹੋ ਗਿਆ। ਇਸੇ ਲਈ ਅੱਜ 14 ਫਰਵਰੀ ਨੂੰ ਸਿਰਫ ਲਵ ਡੇ ਨਹੀਂ, ਬਲਕਿ ਸੱਚੇ ਪਿਆਰ, ਕੁਰਬਾਨੀ ਦਾ ਦਿਨ ਮੰਨਿਆ ਜਾਂਦਾ ਹੈ। ਅੱਜ ਦੇ ਦਿਨ ਲੋਕ ਗੁਲਾਬ ਦਿੰਦੇ ਆ ਇੱਕ ਦੂਜੇ ਨੂੰ, ਪਿਆਰ ਦਾ ਇਜ਼ਹਾਰ ਕਰਦੇ ਆ ਅਤੇ ਰਿਸ਼ਤਿਆਂ ਦੀ ਜਿਹੜੀ ਕਦਰ ਕਰਦੇ ਆ। ਜੇ ਤੁਹਾਨੂੰ ਵੀ ਲੱਗਦਾ ਹੈ ਕਿ ਪਿਆਰ ਸਿਰਫ ਦਿਖਾਵਾ ਨਹੀਂ, ਸਗੋਂ ਵਫਾਦਾਰੀ ਅਤੇ ਇੱਜ਼ਤ ਹੈ, ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਵਿੱਚ ਲਵ ਫॉਰ ਫੇਕ ਲਵ ਲਿਖੋ। ਧੰਨਵਾਦ, thank you.